ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਕਿੱਦਾਂ ਵੀ ਸਾਰੇ ਠੀਕ ਠਾਕ ਹੋ? ਆਪਣੀ ਫੈਮਿਲੀ ਚੜ੍ਹਦੇ ਪੰਜਾਬ ਤੋਂ ਜਿਹੜਾ ਆਪਾਂ ਨੂੰ ਪਿਆਰ ਮਿਲ ਰਿਹਾ।
ਬਿਲਕੁਲ।
ਤੇ ਬੱਬੂ ਭਾਈ, ਤੁਹਾਡਾ ਵੀ ਨਾਂ ਹੁਣ ਤੇ ਭਰਾਵਾਂ ਨੂੰ ਯਾਦ ਹੋ ਗਿਆ, ਜ਼ੈਨ ਵੀਰੇ ਦਾ ਵੀ ਹੋ ਗਿਆ ਹੈ।
ਇਹ ਪਿਆਰ ਆ ਉਹਨਾਂ ਦਾ, ਯਕੀਨ ਕਰ, ਮੈਂ ਤਾਂ ਨਵਾਂ ਸੀਗਾ।
ਹਾਲਾਂਕਿ ਤੂੰ ਵਾਹਵਾ ਪੁਰਾਣਾ ਸਾਰਿਆਂ ਤੋਂ।
ਓਦਾਂ ਤੇ ਮੈਂ ਵਾਹਵਾ ਪੁਰਾਣਾ ਵਾਂ, ਲੇਕਿਨ ਵੀਰਿਆਂ ਦੀ ਮਿਹਰਬਾਨੀ ਆ ਜਿਹੜੇ ਪਿਆਰ ਦੇ ਰਹੇ ਨੇ।
ਭਰਾ ਆਪਣੇ ਆਖਣ ਡਏ ਨੇ ਕਿ ਬੱਬੂ ਵੀਰੇ ਨੂੰ ਤੇ ਜ਼ੈਨ ਵੀਰੇ ਨੂੰ ਨਾ ਤੁਸੀਂ ਹਿਸਟਰੀ ਵੀ ਵਿਖਾਓ ਪੰਜਾਬ ਦੀ।
ਬਿਲਕੁਲ ਯਾਰ।
ਸਿੱਖੀਜ਼ਮ ਦੀ ਹਿਸਟਰੀ ਵੀ ਵਿਖਾਓ, ਤੁਸੀਂ ਸਿੱਖ ਕਲਚਰ ਨੂੰ ਵੇਖਣ ਡਏ ਹੋ ਤੇ ਉਹਦੇ ਤੋਂ ਰਿਲੇਟਿਡ ਇਹਨਾਂ ਨੂੰ ਦੱਸੋ ਤੇ ਵੀਡੀਓ ਵਿਖਾਓ। ਔਰ ਜਿਵੇਂ ਕਿ ਸ਼ਹੀਦੀ ਹਫ਼ਤਾ ਚੱਲਦਾ ਪਿਆ, ਲਾਸਟ ਵੀਕ ਜਿਹੜਾ ਦਸੰਬਰ ਦਾ, ਇਹਦੇ ਵਿੱਚ ਮੈਂ ਉਦਣ ਵੀ ਦੱਸਿਆ ਸੀ ਕਿ ਚਾਰ ਸਾਹਿਬਜ਼ਾਦੇ ਜਿਹੜੇ ਨੇ, ਉਹਨਾਂ ਦੇ ਉੱਤੇ ਬੜਾ ਜ਼ੁਲਮ ਕੀਤਾ ਗਿਆ ਸੀ। ਚਮਕੌਰ ਦੀ ਲੜਾਈ, ਆਪਾਂ ਪਿਛਲੀ ਵਾਰੀ ਕਿਹਾ ਸੀ ਸਾਰਾਗੜ੍ਹੀ ਦੀ ਲੜਾਈ। ਹਾਂ। ਐਕਚੁਅਲੀ ਉਹ ਚਮਕੌਰ ਦੀ ਲੜਾਈ ਸੀ। ਅੱਛਾ। ਜਿਹੜੀ ਆਪਾਂ ਪਿਛਲੀ ਵਾਰੀ ਸ਼ਾਇਦ ਗਲਤ ਬੋਲਤਾ ਸੀ। ਚਮਕੌਰ ਦੀ ਲੜਾਈ ਦੇ ਵਿੱਚ ਇੱਕ ਵੀਰੇ ਨੇ ਕਰੈਕਸ਼ਨ ਕਰਤੀ ਸੀ ਕਿ ਜਿਹੜੇ ਵੱਡੇ ਦੋ ਸਾਹਿਬਜ਼ਾਦੇ ਨੇ, ਉਹ ਉੱਥੇ ਸ਼ਹੀਦ ਹੋਏ ਸਨ ਤੇ ਛੋਟੇ ਜਿਹੜੇ ਨੇ ਉਹਨਾਂ ਨੂੰ ਦੀਵਾਰ ਵਿੱਚ ਚਿਣਾ ਦਿੱਤਾ ਗਿਆ ਸੀ।
ਹੋਏ ਹੋਏ ਹੋਏ।
ਔਰ ਬੁਰਜ ਵਾਲੀ ਵੀ ਗੱਲ ਆਪਾਂ ਕੀਤੀ ਸੀ ਤੇ ਠੰਡੇ ਬੁਰਜ ਵਾਲੀ। ਬਾਕੀ ਸ਼੍ਰੀ Fatehgarh Sahib ਦੀ ਹਿਸਟਰੀ, ਆਪਣੇ ਬਰਾੜ ਭਾਜੀ ਜਿਹੜੇ ਨੇ, ਉਹ ਵੀ Fatehgarh Sahib ਤੋਂ ਨੇ। ਉਹਨਾਂ ਦਾ ਜਿਹਨਾਂ ਨਾਲ ਆਪਣੀ ਗੱਲ ਹੋਈ।
ਜਿਹਨਾਂ ਨਾਲ ਆਪਣੀ ਗੱਲ ਹੋਈ ਆ।
ਕਿਆ ਬਾਤ ਹੈ।
ਤੇ ਉਹ ਕੀ ਨਾਮ ਹੈ, ਆਪਾਂ ਉਹ ਇਤਿਹਾਸ ਜਿਹੜਾ ਉਹ ਜਾਣਨ ਦਾ ਮੌਕਾ ਮਿਲੇਗਾ। ਔਰ ਇਹਦਾ ਟਾਈਟਲ ਇਹਨਾਂ ਨੇ ਜਿਹੜਾ ਦਿੱਤਾ ਹੋਇਆ ਨਾ, ਗੁਰਮੁਖੀ ਚ ਲਿਖਿਆ ਹੈ ਕਿ ਸਾਰੇ ਸਿੱਖਾਂ ਨੂੰ ਇਹ ਜਿਹੜੀ ਹਿਸਟਰੀ ਹੈ, ਇਹ ਜ਼ਰੂਰ ਜਾਣਨੀ ਚਾਹੀਦੀ ਹੈ।
ਸਹੀ।
ਐਕਚੁਅਲੀ ਸਿੱਖਾਂ ਨੂੰ ਨਹੀਂ, ਮੇਰੇ ਖਿਆਲ 'ਚ ਸਾਰੇ ਪੰਜਾਬੀਆਂ ਨੂੰ ਨਾ।
ਪੰਜਾਬੀਆਂ ਨੂੰ ਜਾਣਨੀ ਚਾਹੀਦੀ ਆ।
ਜਾਣਨੀ ਚਾਹੀਦੀ।
ਇੱਕ ਦੂਸਰੇ ਦੇ ਬਾਰੇ ਚ ਇਹਨਾਂ ਨੂੰ ਇਲਮ ਹੋਣਾ ਚਾਹੀਦਾ ਵਾ ਕਿਸੇ ਵੀ ਚੀਜ਼ ਦਾ।
ਬਿਲਕੁਲ। ਚਲੋ ਪਹਿਲੇ ਆਪਾਂ ਵੀਡੀਓ ਵੱਲ ਵਧਨੇ ਆਂ ਤੇ ਵੀਡੀਓ ਪਲੇ ਕਰਨੇ ਆਂ, ਫਿਰ ਬਾਅਦ ਚ ਗੱਲਾਂ ਤੇ ਆਪਣੀਆਂ ਹੁੰਦੀਆਂ ਹੀ ਰਹਿਣਗੀਆਂ, ਪਹਿਲੇ ਵੀਡੀਓ ਵੇਖਣੀ ਆ।
ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ Fatehgarh Sahib ਵਿਖੇ ਮੌਜੂਦ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਉੱਪਰ ਬਣੀ ਇਮਾਰਤ ਬਾਰੇ ਡਿਟੇਲ ਵਿੱਚ ਇਤਿਹਾਸ ਸੁਣਾਵਾਂਗੇ ਕਿ ਕਿਵੇਂ ਇਹ ਅਸਥਾਨ ਕਈ ਵਾਰ ਢਾਇਆ ਗਿਆ ਅਤੇ ਫਿਰ ਸਿੰਘਾਂ ਨੇ ਹਰ ਵਾਰ ਇਸ ਸਥਾਨ ਨੂੰ ਅੱਗੇ ਨਾਲੋਂ ਵੀ ਵੱਧ ਸੋਹਣਾ ਬਣਾਇਆ। ਬੰਦਾ ਸਿੰਘ ਬਹਾਦਰ ਜੀ ਵੱਲੋਂ ਇਸ ਸਥਾਨ ਦੀ ਸੇਵਾ ਨੂੰ ਕਰਵਾਉਣ ਤੋਂ ਲੈ ਕੇ ਅੱਜ ਤੱਕ ਦੀ ਇਮਾਰਤ ਬਣਨ ਤੱਕ ਦਾ ਇਤਿਹਾਸ ਤੁਹਾਨੂੰ ਇਸ ਵੀਡੀਓ ਵਿੱਚ ਸੁਣਾਵਾਂਗੇ। ਇਸ ਤੋਂ ਇਲਾਵਾ ਅੱਜ ਜੋ ਸ਼ਹੀਦੀ ਹਫ਼ਤਾ ਸੰਗਤਾਂ ਵੱਲੋਂ ਸ਼ਹੀਦੀ ਜੋੜ ਮੇਲੇ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ, ਉਹ ਕਦੋਂ ਅਤੇ ਕਿਸ ਵੱਲੋਂ ਸ਼ੁਰੂ ਕੀਤਾ ਗਿਆ ਸੀ, ਇਸ ਬਾਰੇ ਵੀ ਆਪਾਂ ਡਿਟੇਲ 'ਚ ਦੱਸਾਂਗੇ। ਅੱਜ ਦੀ ਇਹ ਵੀਡੀਓ ਬਹੁਤ ਜ਼ਿਆਦਾ ਇਨਫੋਰਮੇਟਿਵ ਹੋਣ ਵਾਲੀ ਹੈ, ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਇਤਿਹਾਸ ਤੁਹਾਨੂੰ ਹੋਰ ਕਿਸੇ ਵੀਡੀਓ ਵਿੱਚ ਨਹੀਂ ਮਿਲੇਗਾ। ਸੋ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੋ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਆਪਣੀ ਸੁਰਤ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਮੇਂ ਤੇ ਲੈ ਚੱਲੋ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ
ਐਕਚੁਅਲੀ ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਇਹ ਚੀਜ਼ਾਂ ਦਾ ਨਾ ਸਹੀ ਉਦੋਂ ਪਤਾ ਲੱਗੇਗਾ ਜਦੋਂ ਤੁਸੀਂ ਚਾਰ ਸਾਹਿਬਜ਼ਾਦੇ ਫਿਲਮ ਵੇਖੋਗੇ। ਅੱਛਾ। ਸਾਡੇ ਇੱਕ ਭਰਾ ਨੇ ਕਮੈਂਟ ਵੀ ਬੜੇ ਕਰਨ ਡਏ ਨੇ ਕਿ ਤੁਸੀਂ ਚਾਰ ਸਾਹਿਬਜ਼ਾਦੇ ਫਿਲਮ ਵੇਖੋ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਨੇ, ਉਹਨਾਂ ਦੇ ਉੱਤੇ ਵੀਡੀਓ ਬਣਾਓ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਉੱਤੇ ਆਪਾਂ ਆਪ ਗੱਲ ਕਰਾਂਗੇ, کیونکہ اج کل جیہڑی اودھر گورنمنٹ ہے، انڈین سرکار ہے، اوہناں نے اوہناں دا نام، اوہناں دے ویڈیوز جیہڑے نیں، اوہ اک پالیسی بنا دتی ہے کہ اوہدے اتے جیہڑا وی ویڈیو بناندا ہے، اوہدا چینل جیہڑے نیں نا، اوہ ٹرمینیٹ ہو جاندے نیں۔
یار، کڈی وڈی بے غیرتی ہیگی آ یار۔
تے ایہہ جیہڑا ہے نا، اس کر کے تسیں ویکھیا ہونا کہ اسیں شروع وچ بڑے ویڈیو بنائی دے سن، لیکن ساڈے کچھ چینل جیہڑے نیں اس کر کے بند ہو گئے کہ اوہناں نوں، اوہناں دی جیہڑی آرگنائزیشن سی، اوہناں ورڈز نوں، اوہناں ویڈیوز نوں ایہناں نے ایہہ اک جیہڑی یوٹیوب دی پالیسی آؤن توں پہلے دیاں پئیاں نیں، اوہ پئیاں نیں، لیکن بعد چ جیہڑا اوہدے تے بناندا ہے، اوہناں دے چینل بہت بھراواں دے ہوئے نیں۔ کئی بندیاں نے ویڈیو ویکھیاں اوہناں دیاں، اوہناں دے چینل ٹرمینیٹ کر دتے گئے۔
اک دو ویرے ساڈے نا غصہ کردے پئے بہت زیادہ، میں اوہناں نوں ریپلائی وی کیتا۔
اوہناں نوں میں دس دینا واں کہ چار صاحبزادے فلم میں تہانوں وکھاواں گا۔
ٹھیک ہو گیا۔
بلکہ آپاں جیہڑا ہے نا، اوہ پوری، ہن ایہہ ہفتہ وی اوہی ہے، ایہہ ٹائم we اوہی ہے، ایہہ موسم وی اوہی چلدا پیا۔ اور ایہدے وچ ہی آپاں ایہہ فلم اک دو دناں دے وچ وچ نا آپاں پوری ویکھ لاں گے بیٹھے بیٹھے نا۔ آپاں پورے جیہڑے پارٹ نیں نا، اوہ بنا کے اپلوڈ کر داں گے۔
ٹھیک ہو۔
تے باقی یار، پنجابی وچ اسیں ویکھی سی اودوں پہلے جدوں نا، اسیں جدوں ویکھی سی چار صاحبزادے، ہن اسیں جیہڑی ویکھن ڈئے آں، مطلب میں دو تن واری پھرولی آ یوٹیوب نوں، پر سانوں ہندی چ لبھدی اے پئی، پنجابی چ نہیں لبھن ڈئی۔ اوہ لنک سانوں ضرور دیو جے نا کسے کول ہووے تے۔ باقی اگے گل سننے آں ہن آپاں۔
22 ਮਈ 1710 ਨੂੰ ਪਾਪੀ ਵਜ਼ੀਰ ਖਾਂ ਨੂੰ ਸੋਧ ਕੇ ਸਰਹੰਦ ਫਤਿਹ ਕੀਤੀ ਤੇ ਇੱਥੋਂ ਦਾ ਹਾਕਮ ਭਾਈ ਬਾਜ ਸਿੰਘ ਨੂੰ ਥਾਪਿਆ। ਸਿੰਘਾਂ ਦੇ ਹੱਥੋਂ 3 ਦਿਨ ਤੱਕ ਪਾਪੀਆਂ ਦੀ ਕਤਲੋ-ਗਾਰਤ ਹੁੰਦੀ ਰਹੀ। ਅਮਨ ਅਮਾਨ ਹੋਣ ਤੇ ਬਾਬਾ ਬੰਦਾ ਸਿੰਘ ਜੀ ਸ਼ਹੀਦਾਂ ਦੇ ਅਸਥਾਨ ਤੇ ਨਮਸਕਾਰ ਕਰਨ ਗਏ ਤੇ ਉਸ ਨੇ ਖਾਲਸੇ ਨੂੰ ਨਿਰਦੇਸ਼ ਦਿੱਤੇ ਕਿ ਇੱਥੇ ਬਹੁਤ ਹੀ ਛੇਤੀ ਗੁਰਦੁਆਰਾ ਉਸਾਰਿਆ ਜਾਵੇ। ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ, ਉੱਥੇ ਕੁਝ ਹੀ ਦਿਨਾਂ ਵਿੱਚ ਛੋਟਾ ਜਿਹਾ ਗੁਰਦੁਆਰਾ ਸਾਹਿਬ ਉਸਾਰ ਕੇ ਇੱਕ ਨਿਸ਼ਾਨ ਸਾਹਿਬ ਝੁਲਾ ਦਿੱਤਾ ਗਿਆ। ਇਸ ਦੀ ਸੇਵਾ ਸੰਭਾਲ ਲਈ ਕੁਝ ਸਿੰਘ ਨਿਯਤ ਕਰ ਦਿੱਤੇ ਗਏ। ਬਾਬਾ ਬੰਦਾ ਸਿੰਘ ਜੀ ਨੇ ਦਸ਼ਮੇਸ਼ ਪਿਤਾ ਜੀ ਦੇ ਸਾਹਿਬਜ਼ਾਦਿਆਂ ਪ੍ਰਤੀ ਅਥਾਹ ਸ਼ਰਧਾ ਰੱਖਦੇ ਹੋਏ ਸਰਹੰਦ ਦਾ ਨਾਮ ਬਦਲ ਕੇ ਛੋਟੇ ਸਾਹਿਬਜ਼ਾਦੇ ਦੇ ਨਾਂ ਤੇ Fatehgarh Sahib ਰੱਖ ਦਿੱਤਾ। ਫਿਰ 9 ਜੂਨ 1716 ਈਸਵੀ ਨੂੰ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਅਗਲੇਰੇ ਸਮੇਂ ਖਾਲਸਾ ਪੰਥ ਨੇ ਬਹੁਤ ਵਿਖੜੇ ਤੇ ਕਸ਼ਟਾਂ ਭਰੇ ਬਤੀਤ ਕੀਤੇ। ਮੁਗਲ ਹਕੂਮਤ ਨੇ ਸਿੱਖਾਂ ਉੱਤੇ ਜੀ ਭਰ ਕੇ ਜ਼ੁਲਮ ਕੀਤੇ ਅਤੇ ਇਹਨਾਂ ਦੇ ਧਾਰਮਿਕ ਸਥਾਨਾਂ ਨੂੰ ਵੀ ਤਹਿਸ-ਨਹਿਸ ਕਰ ਦਿੱਤਾ। ਇਸੇ ਹਨੇਰੇਗਰਦੀ ਵਿੱਚ ਬਾਬਾ ਜੀ ਵੱਲੋਂ ਉਸਾਰਿਆ ਗਿਆ ਸਾਹਿਬਜ਼ਾਦਿਆਂ ਦਾ ਸ਼ਹੀਦੀ ਅਸਥਾਨ ਵੀ ਢਾਹ ਦਿੱਤਾ ਗਿਆ। ਫਿਰ ਕਈ ਦਹਾਕਿਆਂ ਬਾਅਦ ਸਮਾਂ ਬਦਲਿਆ ਤਾਂ ਖਾਲਸਾ ਪੰਥ ਦਾ ਜ਼ੋਰ ਵਧਿਆ। ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਹਜ਼ੂਰੀ 'ਚ ਅਰਦਾਸ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਸਿੱਖ ਮਿਸਲਾਂ ਦੇ ਸਰਦਾਰਾਂ ਸਮੇਤ ਖਾਲਸਾ ਦਲ ਨੇ ਸਰਹੰਦ ਉੱਤੇ ਹੱਲਾ ਬੋਲ ਦਿੱਤਾ। ਸਿੰਘਾਂ ਨੇ ਇੱਥੋਂ ਦੇ ਨਵਾਬ ਜ਼ੈਨ ਖਾਂ ਨੂੰ ਮਾਰ ਕੇ ਸਰਹੰਦ ਨੂੰ ਮੁੜ ਫਤਿਹ ਕਰ ਲਿਆ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਇਸ ਨੂੰ ਤਬਾਹ ਕਰ ਦਿੱਤਾ।
ਇਸ ਤਬਾਹੀ 'ਚ ਸਰਹੰਦ ਦੇ ਕੁਝ ਹੀ ਮੁਹੱਲੇ ਬਚੇ, ਜਿੱਥੇ ਹਿੰਦੂ ਸਿੱਖ ਵਸਦੇ ਸੀ, ਜੋ ਕਿ ਗੁਰੂ ਘਰ ਦੇ ਵਿਰੋਧੀ ਨਹੀਂ ਸਨ। ਸਰਹੰਦ ਸੋਧ ਕੇ ਸਰਦਾਰਾਂ ਨੇ ਬਚੇ ਹੋਏ ਮੁਹੱਲਿਆਂ 'ਚੋਂ ਸਿਆਣੀ ਉਮਰ ਦੇ ਬਜ਼ੁਰਗਾਂ ਨੂੰ ਇਕੱਠੇ ਕਰ ਕੇ ਉਹਨਾਂ ਕੋਲੋਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਬਿਰਤਾਂਤ ਸੁਣਿਆ ਤੇ ਉਹਨਾਂ ਦੇ ਅਸਥਾਨਾਂ ਦੀ ਨਿਸ਼ਾਨਦੇਹੀ ਕਰਵਾਈ। ਇਹਨਾਂ ਬਜ਼ੁਰਗਾਂ ਨੇ ਆਪਣੇ ਬਚਪਨ ਵਿੱਚ ਇਸ ਸ਼ਹੀਦੀ ਨੂੰ ਅੱਖੀਂ ਦੇਖਿਆ ਸੀ। ਉਹਨਾਂ ਨੇ ਠੰਡਾ ਬੁਰਜ, ਸ਼ਹੀਦੀ ਅਸਥਾਨ ਅਤੇ ਜੋਤੀ ਸਰੂਪ ਵਾਲੇ ਥਾਂ ਸਰਦਾਰਾਂ ਨੂੰ ਨਾਲ ਜਾ ਕੇ ਦਿਖਾਏ। ਬਜ਼ੁਰਗਾਂ ਦੀ ਨਿਸ਼ਾਨਦੇਹੀ ਤੋਂ ਬਾਅਦ ਸਰਦਾਰ ਜੱਸਾ ਸਿੰਘ ਸਮੇਤ ਸਾਰੇ ਸਰਦਾਰ ਇਹਨਾਂ ਸਥਾਨਾਂ ਉੱਤੇ ਆਏ ਤੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਅਰਦਾਸ ਕਰਵਾਈ। ਸਿਆਣਿਆਂ ਤੋਂ ਸ਼ਹੀਦੀ ਬਿਰਤਾਂਤ ਕੰਨੀਂ ਸੁਣ ਕੇ, ਸਥਾਨਾਂ ਨੂੰ ਅੱਖੀਂ ਦੇਖ ਕੇ ਸਰਦਾਰਾਂ ਅਤੇ ਦੇਖਣ ਸੁਣਨ ਵਾਲਿਆਂ ਦੀਆਂ ਅੱਖਾਂ ਵਿੱਚੋਂ ਨੀਰ ਵਹਿ ਤੁਰਿਆ। ਸਰਦਾਰਾਂ ਨੇ ਸਭ ਤੋਂ ਪਹਿਲਾ ਕਾਰਜ ਇਹ ਕੀਤਾ ਕਿ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉੱਥੇ ਬਹੁਤ ਹੀ ਸੁੰਦਰ ਥੜਾ ਸਾਹਿਬ ਉਸਾਰ ਦਿੱਤਾ। ਉੱਪਰ ਚੌਂਕੀ ਰੱਖ ਕੇ ਚੰਦੋਆ ਤਾਣਿਆ। ਇਸ ਤੋਂ ਬਾਅਦ ਫਿਰ ਪੰਜ ਸ਼ਸਤਰ ਚੌਂਕੀ ਉੱਪਰ ਸਜਾ ਕੇ ਇੱਕ ਸਿੰਘ ਨੂੰ ਚੌਰ ਕਰਨ ਲਈ ਨਿਯਤ ਕੀਤਾ ਤੇ ਇੱਥੇ ਹੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਵੀ ਉਸ ਨੂੰ ਸੌਂਪ ਦਿੱਤੀ। ਸਾਰੇ ਹੀ ਸਰਦਾਰਾਂ ਤੇ ਖਾਲਸਾ ਪੰਥ ਨੇ ਇੱਥੇ ਇਕੱਤਰ ਹੋ ਕੇ ਬਹੁਤ ਸਾਰੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਅਰਦਾਸ ਕਰਵਾਈ। ਉਹਨਾਂ ਨੇ ਸ਼ਸਤਰਾਂ ਨੂੰ ਗੁਰੂ ਸਮਾਨ ਜਾਣ ਮਾਇਆ ਭੇਟ ਕਰ ਪਰਕਰਮਾ ਕੀਤੀਆਂ ਤੇ ਸ਼ਰਧਾ ਨਾਲ ਮੱਥਾ ਟੇਕਿਆ। ਉਪਰੰਤ ਕੀਰਤਨੀਏ ਸਿੰਘਾਂ ਨੇ ਕੀਰਤਨ ਕੀਤਾ ਤੇ ਗੁਰੂ ਕੇ ਲੰਗਰ ਦੇ ਵਰਤਾਰੇ ਵਰਤਾਏ ਗਏ। ਇਸ ਤੋਂ ਕੁਝ ਸਮੇਂ ਬਾਅਦ ਇਸੇ ਥੜਾ ਸਾਹਿਬ ਤੇ ਗੁਰਦੁਆਰਾ ਸਾਹਿਬ ਉਸਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਤੇ ਨਿਸ਼ਾਨ ਸਾਹਿਬ ਝੁਲਾਇਆ। ਬਹੁਤ ਸਾਰੀ ਜਗੀਰ ਵੀ ਸ਼ਹੀਦੀ ਅਸਥਾਨਾਂ ਦੇ ਨਾਂ ਤੇ ਲਿਖਤ ਕਰਵਾਈ। ਫਿਰ ਖਾਲਸਾ ਪੰਥ ਸਰਹੰਦ ਨੂੰ ਮੁੜ ਤੋਂ Fatehgarh Sahib ਕਹਿਣ ਲੱਗ ਪਿਆ। Fatehgarh Sahib ਦੇ ਬਾਕੀ ਅਸਥਾਨ ਵੀ ਖਾਲਸਾ ਪੰਥ ਨੇ ਬਣਵਾਏ ਤੇ ਸ਼ਹੀਦੀ ਅਸਥਾਨ ਦੀ ਉਸਾਰੀ ਹੁਣ ਤੀਜੀ ਵਾਰ ਹੋਈ ਸੀ। ਪਹਿਲੀ ਵਾਰ ਪਾਪੀ ਵਜ਼ੀਰ ਖਾਂ ਨੇ ਆਪਣੇ ਕਸ਼ਟਾਂ ਤੋਂ ਛੁਟਕਾਰਾ ਪਾਉਣ ਲਈ ਚੌਧਰੀ ਕਪੂਰੇ ਬਰਾੜ ਦੇ ਕਹਿਣ ਤੇ ਇੱਥੇ ਚਬੂਤਰਾ ਬਣਵਾਇਆ ਸੀ, ਮਤਲਬ ਇੱਕ ਥੜਾ ਬਣਵਾਇਆ ਸੀ। ਦੂਸਰੀ ਵਾਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੇ ਗੁਰਦੁਆਰਾ ਸਾਹਿਬ ਬਣਵਾਇਆ ਤੇ ਫਿਰ ਖਾਲਸਾ ਪੰਥ ਨੇ ਤੀਜੀ ਵਾਰ ਸ਼ਹੀਦਾਂ ਦੀ ਯਾਦਗਾਰ ਗੁਰਦੁਆਰਾ ਸਾਹਿਬ ਉਸਾਰ ਕੇ ਸਦੀਵੀ ਕਾਇਮ ਕਰ ਦਿੱਤੀ। ਇਸ ਤੋਂ ਅਗਲਾ ਕਾਰਜ ਖਾਲਸਾ ਪੰਥ ਲਈ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਉਸਾਰੀ ਦਾ ਸੀ, ਜਿਸ ਨੂੰ ਅਹਿਮਦ ਸ਼ਾਹ ਅਬਦਾਲੀ ਨੇ ਢਾਹ ਦਿੱਤਾ ਸੀ। ਜੱਸਾ ਸਿੰਘ ਆਹਲੂਵਾਲੀਆ ਸਰਹੰਦ ਦੇ ਲੁੱਟ ਦੇ ਖਜ਼ਾਨੇ ਨੂੰ ਗੁਰੂ ਦਰ ਤੇ ਹੀ ਖਰਚਣਾ ਚਾਹੁੰਦੇ ਸੀ। ਉਹਨਾਂ ਨੇ ਇੱਕ ਚਾਦਰ ਵਿਛਾ ਕੇ ਉਸ ਵਿੱਚ 9 ਲੱਖ ਰੁਪਈਆ ਪਾਇਆ ਤੇ ਬਾਕੀ ਸਰਦਾਰਾਂ ਨੂੰ ਕਿਹਾ ਕਿ ਉਹ ਵੀ ਇਸ ਵਿੱਚ ਮਾਇਆ ਭੇਟ ਕਰਨ ਤਾਂ ਕਿ ਸ੍ਰੀ ਦਰਬਾਰ ਸਾਹਿਬ ਦੀ ਮੁੜ ਉਸਾਰੀ ਹੋ ਸਕੇ। ਬਾਕੀ ਦੇ ਸਰਦਾਰਾਂ ਨੇ ਉਸ ਵਿੱਚ 5 ਲੱਖ ਤੋਂ ਜ਼ਿਆਦਾ ਮਾਇਆ ਢੇਰ ਕੀਤੀ ਤੇ ਉਸ ਚਾਦਰ ਦੀ ਪੰਡ ਬੰਨ੍ਹ ਕੇ ਖਾਲਸਾ ਪੰਥ ਨੇ ਉਸ ਨੂੰ ਗੁਰੂ ਕੀ ਚਾਦਰ ਕਹਿ ਕੇ ਸਤਿਕਾਰਿਆ। ਇਸ ਮਾਇਆ ਨਾਲ ਉਸੇ ਸਾਲ ਹੀ ਸ੍ਰੀ ਦਰਬਾਰ ਸਾਹਿਬ ਦੀ ਕਾਰ ਸੇਵਾ ਆਰੰਭ ਕਰ ਦਿੱਤੀ ਤੇ ਸਰੋਵਰ ਨੂੰ ਸਾਫ਼ ਕਰਕੇ ਜਲ ਭਰ ਦਿੱਤਾ ਗਿਆ। ਅਗਲੇ ਕੁਝ ਸਾਲਾਂ ਵਿੱਚ ਹੀ ਬੁੰਗਿਆਂ ਤੇ ਮਕਾਨਾਂ ਸਮੇਤ ਸ੍ਰੀ ਦਰਬਾਰ ਸਾਹਿਬ ਦੀ ਇਮਾਰਤ ਦੀ ਸੇਵਾ ਸੰਪੂਰਨ ਕਰ ਦਿੱਤੀ ਗਈ। ਸੋ ਸਾਨੂੰ ਸਦਾ ਹੀ ਯਾਦ ਰੱਖਣਾ ਚਾਹੀਦਾ ਹੈ ਕਿ ਸ੍ਰੀ ਦਰਬਾਰ ਸਾਹਿਬ ਦੀ ਮੌਜੂਦਾ ਇਮਾਰਤ ਦੀ ਆਰੰਭਤਾ ਸ਼ਹੀਦਾਂ ਦੇ ਅਸਥਾਨ ਸ੍ਰੀ Fatehgarh Sahib ਤੋਂ ਹੀ ਹੋਈ ਸੀ।
ਅੰਮ੍ਰਿਤਸਰ ਸਾਹਿਬ ਜੀ ਦੇ ਸ਼ੁਰੂ ਤੋਂ ਲੈ ਕੇ اج ਤੱਕ ਦੇ ਇਤਿਹਾਸ ਬਾਰੇ ਆਪਾਂ اک ਬਹੁਤ ਲੰਬੀ ਅਤੇ ਡਿਟੇਲ ਵੀਡੀਓ ਬਣਾਈ ਹੋਈ ਹੈ, ਤੇ اوہ ਵੀ ਤੁਸੀਂ ਚੈਨਲ ਉੱਪਰ ਜ਼ਰੂਰ ਦੇਖਿਓ। ਸੋ ਆਪਾਂ ਆਪਣੇ ਟੌਪਿਕ ਤੇ ਵਾਪਸ ਆਉਂਦੇ ਹਾਂ। ਸਰਹੰਦ ਦੀ ਤੇ ਇਸ ਦੇ ਇਲਾਕੇ ਦੀ ਵੰਡ ਸਮੇਂ ਸਰਹੰਦ ਸ਼ਹਿਰ ਨੂੰ ਗੁਰੂ ਮਾਰੀ ਤੇ ਪਾਪੀ ਸ਼ਹਿਰ ਜਾਣ ਕੇ ਇਸ ਨੂੰ ਕੋਈ ਵੀ ਸਰਦਾਰ ਲੈਣ ਤੋਂ ਤਿਆਰ ਨਾ ਹੋਏ। ਫਿਰ ਸਾਰੇ ਸਰਦਾਰਾਂ ਨੇ ਇਹ ਸਲਾਹ ਕੀਤੀ ਕਿ ਸਰਹੰਦ ਦੇ ਬਚੇ ਹੋਏ ਇੱਥੇ ਵਸਦੇ ਵਸਨੀਕ ਜਿਸ ਵੀ ਸਰਦਾਰ ਦਾ ਪੱਲਾ ਫੜ ਲੈਣਗੇ, ਸਰਹੰਦ ਓਸੇ ਨੂੰ ਸੰਭਾਲ ਦਿੱਤੀ ਜਾਏਗੀ। ਸ਼ਹਿਰ ਦੇ ਵਸਨੀਕਾਂ ਨੇ ਭਾਈ ਬੁੱਢਾ ਸਿੰਘ ਸਰਦਾਰ ਦਾ ਪੱਲਾ ਫੜ ਲਿਆ ਤੇ ਬਾਕੀ ਸਰਦਾਰਾਂ ਨੇ ਬਹੁਤ ਖੁਸ਼ ਹੋ ਕੇ ਇੱਥੋਂ ਦਾ ਪ੍ਰਬੰਧ ਉਸ ਨੂੰ ਸੰਭਾਲ ਦਿੱਤਾ। ਉਹ ਵੀ ਇਸ ਨੂੰ ਆਪਣੇ ਕੋਲ ਨਹੀਂ ਸੀ ਰੱਖਣਾ ਚਾਹੁੰਦਾ। ਇਸ ਤੋਂ ਕੁਝ ਮਹੀਨਿਆਂ ਬਾਅਦ ਹੀ ਭਾਈ ਬੁੱਢਾ ਸਿੰਘ ਨੇ ਸਰਹੰਦ ਸ਼ਹਿਰ ਦਾ ਪ੍ਰਬੰਧ 25,000 ਰੁਪਏ ਲੈ ਕੇ ਅਗਸਤ 1764 ਨੂੰ ਬਾਬਾ ਆਲਾ ਸਿੰਘ ਪਟਿਆਲੇ ਵਾਲੇ ਉਹਨਾਂ ਨੂੰ ਸੰਭਾਲ ਦਿੱਤਾ। ਅੱਗੇ ਜਾ ਕੇ ਰਿਆਸਤ ਪਟਿਆਲਾ ਦਾ ਮਾਲਕ ਬਾਬਾ ਆਲਾ ਸਿੰਘ ਦਾ ਪੜੋਤਾ ਮਹਾਰਾਜਾ ਕਰਮ ਸਿੰਘ ਬਣਿਆ। ਉਹਨਾਂ ਨੇ ਸਰਹੰਦ ਨੂੰ ਸਰਕਾਰੀ ਕਾਗਜ਼ਾਂ ਵਿੱਚ Fatehgarh Sahib ਲਿਖਣ ਦਾ ਹੁਕਮ ਜਾਰੀ ਕੀਤਾ ਤੇ ਫਿਰ ਇਸੇ ਤਰ੍ਹਾਂ Fatehgarh Sahib ਹੀ ਲਿਖਿਆ ਜਾਣ ਲੱਗਿਆ। ਮਹਾਰਾਜਾ ਕਰਮ ਸਿੰਘ ਨੇ ਕਈ ਗੁਰੂ ਅਸਥਾਨਾਂ ਸਮੇਤ ਸ੍ਰੀ Fatehgarh Sahib ਲਈ ਵੀ ਬਹੁਤ ਮਾਇਆ ਖਰਚ ਕੀਤੀ। ਮਹਾਨ ਕੋਸ਼ ਵਿੱਚ ਮਹਾਰਾਜਾ ਕਰਮ ਸਿੰਘ ਨੂੰ ਪੂਰਨ ਸਿੱਖ, ਸੂਰਬੀਰ, ਨਿਰਵਿਕਾਰ ਚਤੁਰ ਤੇ ਮਹਾਤਮਾ ਰਾਜਾ ਲਿਖਿਆ ਹੈ। ਅਪ੍ਰੈਲ 1992 ਨੂੰ ਪੰਜਾਬ ਸਰਕਾਰ ਨੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੰਦਿਆਂ ਹੋਇਆਂ Fatehgarh Sahib ਨੂੰ ਜ਼ਿਲ੍ਹਾ ਬਣਾ ਦਿੱਤਾ। ਸਰਹੰਦ ਫਤਿਹ ਤੋਂ ਬਾਅਦ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਨਾਂ ਤੇ ਬਣਿਆ Fatehgarh Sahib ਸ਼ਹੀਦਾਂ ਦੀ ਦਾਸਤਾਨ ਦਾ ਸੁਨੇਹਾ ਦੁਨੀਆ ਭਰ ਨੂੰ ਦਿੰਦਾ ਰਹੇਗਾ। ਪੂਰੀ ਦੁਨੀਆ 'ਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਵੱਡਾ ਹੋਰ ਕੋਈ ਦੁਖਾਂਤ ਨਹੀਂ ਵਾਪਰਿਆ, ਜਿਸ ਵਿੱਚ ਇੰਨੀ ਛੋਟੀ ਉਮਰ 'ਚ ਵੱਡੀ ਦਲੇਰੀ ਨਾਲ ਸ਼ਹਾਦਤ ਦਿੱਤੀ ਹੋਵੇ। ਸ਼ਹੀਦਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਕਹੇ ਬਚਨਾਂ ਦੀ ਸਰਹੰਦ ਨੂੰ ਮਾਰ ਪੈ ਗਈ। ਉਹ ਗੁਰੂ ਮਾਰੀ ਹੋ ਗਈ ਤੇ ਖਾਲਸਾ ਪੰਥ ਦੇ ਹੱਥੋਂ ਪੂਰੀ ਤਰ੍ਹਾਂ ਤਬਾਹ ਹੋ ਗਈ। ਸਿੱਖ ਸਰਦਾਰਾਂ ਨੇ ਇਸ ਨੂੰ ਆਪੋ ਆਪਣਾ ਹਿੱਸਾ ਮੰਨ ਕੇ ਖੂਬ ਢਾਇਆ। ਅਮੀਰਜ਼ਾਦਿਆਂ, ਕੱਟੜ ਮੁਲਾਣਿਆਂ ਅਤੇ ਗੁਰੂ ਦੋਖੀਆਂ ਦੇ ਮਹਿਲ, ਅਟਾਰੀਆਂ ਤੇ ਹਵੇਲੀਆਂ ਨੂੰ ਹਾਥੀਆਂ ਨਾਲ ਬੰਨ੍ਹ ਕੇ ਮਿੱਟੀ ਵਿੱਚ ਮਿਲਾ ਦਿੱਤਾ ਗਿਆ। ਸਰਦਾਰਾਂ ਨੇ ਰਾਤ ਨੂੰ ਗੁਰੂ ਮਾਰੀ 'ਚ ਸੌਣਾ ਵੀ ਪਾਪ ਸਮਝਿਆ। ਉਹਨਾਂ ਨੇ ਆਪੋ ਆਪਣੇ ਤੰਬੂ ਸਰਹੰਦ ਤੋਂ ਦੂਰ ਜਾ ਗੱਡੇ। ਸਿੰਘਾਂ ਦੇ ਮਨਾਂ ਅੰਦਰ ਇਹ ਗੱਲ ਘਰ ਕਰ ਗਈ ਸੀ ਕਿ ਗੁਰੂ ਦਸ਼ਮੇਸ਼ ਜੀ ਨੇ ਕਿਹਾ ਹੈ ਕਿ ਸਰਹੰਦ ਦੀਆਂ ਇੱਟਾਂ ਸਤਲੁਜ ਦਰਿਆ ਅੰਦਰ ਜਾ ਸੁੱਟਣੀਆਂ। ਪੁਰਾਤਨ ਸਮੇਂ ਦੇ ਸਿੱਖ ਜਦੋਂ ਵੀ ਸਰਹੰਦ ਸ਼ਹੀਦੀ ਅਸਥਾਨ ਤੇ ਦੀਦਾਰ ਕਰਨ ਜਾਂਦੇ ਤਾਂ ਉਹ ਪੰਜ ਇੱਟਾਂ ਤੋੜ ਕੇ ਆਉਂਦੇ। ਦੂਰੋਂ ਗਏ ਸਿੱਖ ਕੁਝ ਇੱਟਾਂ ਨਾਲ ਲਿਆ ਕੇ ਕਿਸੇ ਮਾੜੇ ਥਾਂ ਜਾਂ ਦਰਿਆ ਵਿੱਚ ਸੁੱਟ ਦਿੰਦੇ। ਸੋ ਇਸ ਤੋਂ ਬਾਅਦ ਪਟਿਆਲਾ ਰਿਆਸਤ ਦੇ ਰਾਜਾ ਮਹਿੰਦਰ ਸਿੰਘ ਨੇ ਸਰਹੰਦ ਦੇ ਖੰਡਰਾਂ ਦੇ ਮਲਬੇ ਨੂੰ ਨਾਰਥ ਵੈਸਟਰਨ ਰੇਲਵੇ ਲਾਈਨ ਨੂੰ ਵੇਚ ਦਿੱਤਾ। ਇਸ ਅੰਗਰੇਜ਼ੀ ਕੰਪਨੀ ਨੇ ਰੇਲਵੇ ਲਾਈਨ ਵਿਛਾਉਣ ਲਈ ਇਹਨਾਂ ਇੱਟਾਂ ਦੇ ਮਲਬੇ ਨੂੰ ਲਾਈਨਾਂ ਦੇ ਥੱਲੇ ਮੀਲਾਂ ਤੱਕ ਵਿਛਾ ਦਿੱਤਾ।
ਸੋ ਅੱਜ ਵੀ اوہ ਰੇਲਵੇ ਲਾਈਨ ਸਰਹੰਦ ਦੀਆਂ ਪੁਰਾਣੀਆਂ ਇੱਟਾਂ ਉੱਪਰ ਹੀ ਚੱਲਦੀ ਹੈ। ਸੋ ਹੁਣ ਗੱਲ ਕਰਦੇ ਹਾਂ ਕਿ ਫਤਿਹਗੜ੍ਹ ਸਾਹਿਬ ਵਿਖੇ ਜੋ ਨੀਹਾਂ ਵਾਲਾ ਸਥਾਨ ਹੈ, ਉਹ ਕਿਵੇਂ ਮਿਲਿਆ। ਇਹ ਤਕਰੀਬਨ 1944-45 ਦੇ ਦੌਰਾਨ ਜਦੋਂ ਖਾਲਸਾ ਇੱਥੇ ਬਿਲਡਿੰਗ ਉਸਾਰਨ ਵਾਸਤੇ ਇਹ ਅਸਥਾਨ ਦੀ ਥੋੜ੍ਹੀ ਖੁਦਾਈ ਕਰਨ ਲੱਗਾ, ਤਾਂ ਥੱਲਿਓਂ ਇਹ ਨੀਹਾਂ ਵਾਲਾ ਸਥਾਨ ਮਿਲ ਗਿਆ, ਜੋ ਕਿ ਅੱਜ ਕੱਲ੍ਹ ਭੋਰਾ ਸਾਹਿਬ ਵਿੱਚ ਹੈ ਅਤੇ ਜ਼ਮੀਨ ਦੇ ਲੈਵਲ ਤੋਂ ਨੀਵਾਂ ਹੈ ਅਤੇ ਉੱਪਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਹੁਣ ਜੇਕਰ ਮੁੱਖ ਤੌਰ ਤੇ ਦੇਖਿਆ ਜਾਵੇ, ਜਿਵੇਂ ਆਪਾਂ ਵੀਡੀਓ ਵਿੱਚ ਪਿੱਛੇ ਵੀ ਗੱਲ ਕੀਤੀ ਸੀ ਕਿ ਸਭ ਤੋਂ ਪਹਿਲਾਂ ਵਜ਼ੀਰ ਖਾਂ ਨੇ ਇੱਥੇ ਥੜ੍ਹਾ ਬਣਵਾਇਆ, ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੇ ਸੇਵਾ ਕਰਵਾਈ, ਫਿਰ 1764 ਵਿੱਚ ਖਾਲਸਾ ਪੰਥ ਨੇ ਇੱਥੇ ਸੇਵਾ ਕਰਵਾਈ, ਫਿਰ ਮਹਾਰਾਜਾ ਕਰਮ ਸਿੰਘ ਹੋਰਾਂ ਦੇ ਸਮੇਂ ਅਤੇ ਫਿਰ ਅੱਜ ਵਾਲੀ ਇਮਾਰਤ ਦੀ ਸੇਵਾ ਅੱਜ ਤੋਂ 60-70 ਸਾਲ ਪਹਿਲਾਂ ਹੋਈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਚੈਨਲ ਉੱਪਰ ਅਸੀਂ ਪੂਰੇ ਸ਼ਹੀਦੀ ਹਫ਼ਤੇ ਦੇ ਇਤਿਹਾਸ ਨੂੰ ਇੱਕ ਪੂਰੀ ਸੀਰੀਜ਼ ਰਾਹੀਂ ਤੁਹਾਡੇ ਸਾਹਮਣੇ ਇਸ ਚੈਨਲ ਉੱਪਰ ਸ਼ੇਅਰ ਕਰਾਂਗੇ, ਜਿਵੇਂ ਆਪਾਂ 1984 ਦੇ ਆਪਰੇਸ਼ਨ ਬਲੂ ਸਟਾਰ ਦੇ ਬਾਰੇ ਪੂਰੀ ਸੀਰੀਜ਼ ਬਣਾਈ ਸੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ, ਤਾਂ ਜੋ ਉਹ ਸੀਰੀਜ਼ ਦੀ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਸੋ ਵੀਡੀਓ ਨੂੰ ਅੱਗੇ ਵਧਾਉਂਦੇ ਹਾਂ। ਕੀ ਤੁਹਾਨੂੰ ਪਤਾ ਹੈ ਕਿ ਫਤਿਹਗੜ੍ਹ ਸਾਹਿਬ ਵਿਖੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਤਕਰੀਬਨ 200 ਸਾਲ ਤੱਕ ਇੱਥੇ ਕੋਈ ਵੀ ਯਾਦਗਾਰ ਨਹੀਂ ਸੀ ਮਨਾਈ ਜਾਂਦੀ? ਫਿਰ ਇੱਕ ਗਿਆਨੀ ਠਾਕਰ ਸਿੰਘ ਜੀ ਇਤਿਹਾਸ ਵਿੱਚ ਹੋਏ ਆ। ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਹੈ ਗੁਰਦੁਆਰਾ ਯਾਤਰਾ ਬਾਰੇ। 1887 ਦੀ ਗੱਲ ਹੈ, ਜਦੋਂ ਉਹਨਾਂ ਦੇ ਖਿਆਲ ਵਿੱਚ ਪਹਿਲੀ ਵਾਰ ਆਇਆ ਕਿ ਸਾਹਿਬਜ਼ਾਦਿਆਂ ਦੇ ਇਤਿਹਾਸਕ ਦਿਨ ਮਨਾਏ ਜਾਣੇ ਚਾਹੀਦੇ। ਉਸ ਸਮੇਂ ਉਹਨਾਂ ਨੇ 11, 12 ਤੇ 13 ਪੋਹ ਦੇ ਇਹ ਦਿਨ ਤੈਅ ਕਰਕੇ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਸੀ। ਸੋ ਉਸ 1887 ਦੇ ਸਮੇਂ ਤੋਂ ਲੈ ਕੇ ਅੱਜ ਤੱਕ ਫਤਿਹਗੜ੍ਹ ਸਾਹਿਬ ਵਿਖੇ ਇਹ ਸ਼ਹੀਦੀ ਹਫ਼ਤਾ ਮਨਾਇਆ ਜਾਂਦਾ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ 1924 ਤੱਕ ਜਿੰਨੇ ਵੀ ਸਾਹਿਬਜ਼ਾਦਿਆਂ ਦੇ ਸਥਾਨ ਸਨ, ਉਹਨਾਂ ਸਾਰਿਆਂ ਉੱਪਰ ਸਿਰਫ ਸ਼ਸਤਰ ਹੀ ਸਜਾਏ ਗਏ ਸੀ। ਫਿਰ ਜਦੋਂ ਬਾਅਦ ਵਿੱਚ ਗੁਰਦੁਆਰਾ ਸੁਧਾਰ ਲਹਿਰ ਚੱਲਦੀ ਹੈ, ਤਾਂ ਇਹਨਾਂ ਸਾਰੇ ਅਸਥਾਨਾਂ ਤੇ ਹੌਲੀ-ਹੌਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪ੍ਰਕਾਸ਼ ਕਰ ਦਿੱਤੇ ਗਏ ਅਤੇ ਇਹਨਾਂ ਸ਼ਹੀਦੀ ਸਥਾਨਾਂ ਦੇ ਨਾਮ ਉੱਪਰ ਕਿਸੇ ਸਮੇਂ 7000 ਵਿੱਘੇ ਜ਼ਮੀਨ ਵੀ ਸੀ। ਸੋ ਇੱਥੇ ਹੀ ਵੀਡੀਓ ਦੀ ਸਮਾਪਤੀ ਹੈ। ਜੇਕਰ ਇਤਿਹਾਸ ਸੁਣਾਉਣ
ਅੱਛਾ ਵੀ ਜੇ ਤੁਸੀਂ ਮਤਲਬ ਵਾਕਿਆ ਹੀ ਇਤਿਹਾਸਿਕ ਵੀਡੀਓ ਵੇਖਣੀਆਂ ਨੇ ਸਿੱਖ ਰਿਲੀਜਨ ਤੋਂ ਰਿਲੇਟਿਡ, ਤੇ ਸਿੱਖ ਪੇਜ ਜਿਹੜਾ ਆਪਣੇ ਵੀਰ, ਸਾਰਿਆਂ ਨੂੰ ਪਤਾ ਹੈ, ਇਹਦੇ ਉੱਤੇ ਬੜੀਆਂ ਵਧੀਆ ਇਸ ਤਰ੍ਹਾਂ ਨਾ ਸਾਰੀਆਂ ਹਿਸਟਰੀ ਦੀਆਂ ਵੀਡੀਓ ਜਿਹੜੀਆਂ ਨੇ ਸਿੱਖੀਜ਼ਮ ਦੀਆਂ, ਉਹ ਅਪਲੋਡ ਕਰਦੇ ਨੇ। ਬਲਕਿ ਉਹਨਾਂ ਨੇ ਉਹਨਾਂ ਦੀ ਨਵੀਂ ਵੀਡੀਓ ਸੀ ਜਿਹੜੀ ਆਪਾਂ ਵੇਖੀ ਹੈ, ਔਰ ਉਹਦੇ ਵਿੱਚ ਉਹਨਾਂ ਨੇ ਆਖਿਆ ਕਿ ਜਿਵੇਂ ਸ਼ਹੀਦੀ ਹਫ਼ਤਾ ਜੋ ਜੋ ਕੁਛ ਹੋਇਆ ਸੀ ਇਸ ਦਿਨਾਂ ਦੇ ਵਿੱਚ اوہ اسیں اوہدے اتے روز کہ اج کی ہویا، اج کی کی ہویا، اوہ ساریاں ویڈیو بناواں گے تے آپاں وی فیر ایہدے نال جڑے رہاں گے۔ اوہدے توں تہانوں بڑا نا انفارمیشن مل جائے گی۔
سانوں وی انفارمیشن ملے گی، نالے جیہڑے ساڈے سنگت دیکھن والی ہیگی آ، ایہہ وی سانوں ریکمنڈ کرن کہ اسیں اوہناں واسطے ایہہ ویڈیو لے کے آئیے۔ باقی اک گل کہنی چاہواں گا کہ چیزاں تے اوہناں نوں پتا ای آ، اوہ دیکھدے آپ وی ہیگے آ، لیکن ساڈی انفارمیشن واسطے تسیں ریکمنڈ کردے او کہ اسیں ویڈیو دیکھیا کریے تاکہ سانوں وی ایہہ چیز پتا لگے۔
بالکل، بہت سارے کمنٹ آؤن ڈئے نیں اور میری گل وی ہوئی سی اودھر بھراواں نال تے اوہ ایہی آہندے سن کہ ایہناں نوں نا ہسٹری دیاں ویڈیو، جیویں کہ اوہ پچھلی ویڈیو تے آپاں گل کیتی، آپاں ورلڈ لارجسٹ کمیونٹی کچن ویکھیا سی تے دربار صاحب دا۔ اوہناں نے، کئی بندیاں نے لکھیا سی کہ سجاد ویرے نوں تے بہت پتا لگ گیا سکھ دھرم بارے، اوہناں دی ہسٹری بارے، ایہناں چیزاں۔ تے ایہناں نوں وی نا مطلب آہستہ آہستہ ظاہر اے تہانوں وی آئیڈیا ہو جائے گا۔ جدوں بندہ کوئی چیز چ انٹرسٹ لیندا اے، ویڈیوز ویکھدا تے اودوں ای پتا لگدا کہ یار ایہدا اتہاس کی اے۔ اور سپیشلی اک چیز دے اتے مان کریا کرو، اپنے پنجابی ہون تے۔
پنجابی ہون تے، بالکل۔
پنجابی ہون تے مان کریا کرو۔
ایہی میرے ذہن چ گل آ رہی سی کہ اسیں پنجابی ہیگے آں، لیکن اسیں نا جے
پراؤڈ نال، فخر نال آکھیا کرو یار۔
نہیں دیکھیے تے اسیں کاہدے پنجابی یار، جے سانوں ساڈے ورثے دا ای نہیں پتا، اسیں کاہدے پنجابی؟
چیزاں جیہڑیاں نیں پراؤڈ نال اور فخر دے نال ایہہ گل کریا کرو کہ اسیں پنجابی آں۔ اک بھرا نے اوہ میسج کیتا بڑا لما تے اوہناں نے نا، میں سنن ڈیا ساں تے اوہناں نے کہیا ایہی کہ تسیں نا، جیہڑے یہودی نیں، جیہڑے انگریز نیں، بے شک سائنس ٹیکنالوجی اوہناں نے بڑیاں ترقیاں کر لئیاں، لیکن جو ورثہ ساڈا اے نا، اوہ کلچر اوہ اوہناں کول کوئی نہیں
ہے۔ اسیں اتہاس بنایا وا، اسیں اتہاس بنایا ہیگا۔
اوہ جیویں ساڈے بزرگ پیر تے گرو آئے نیں نا، اوہناں دے کوئی نہیں گے۔
نہیں، کوئی وی نہیں ہیگا۔
بالکل نہیں ہے۔
تے اس کر کے ساڈا بڑا رچ کلچر اے۔
ساڈی اک ہسٹری آ، اوہناں دے کول ہسٹری کوئی نہیں ہے۔
اوہناں کول ہسٹری کوئی نہیں اوہناں دی۔
اور تہانوں اک گل کرنی چاہواں گا، شاید تہانوں آکورڈ لگے ایہہ گل۔ جے پنجابیاں نوں اوتھے اوہناں نال ظلم ہو رہیا نا، تے پنجابیاں نال لہندے پنجاب چ وی ہو رہیا وا۔ جدوں جاندے آ بلوچستان والی سائیڈ تے یا ایدھر اودھر، کڈھ کڈھ کے بساں چ گولیاں ماردے آ پنجابی شناختی کارڈ دیکھ کے۔
بالکل اس طرح
ایویں ای اے نا۔ گل اے یار، اور ایہہ سیم چیز اے۔ ویکھو، اودن آپاں اک ویڈیو ویکھن ڈئے ساں، لیکن آپاں ایہہ ہور ٹاپک ول نوں ٹر پیندے آں کہ کی ہو رہیا، کی نہیں، لیکن فی الحال آپاں جیہڑا فتح گڑھ صاحب دی آپاں ہسٹری جیہڑی اے نا، اوہ ویکھ رہے آں، شری فتح گڑھ صاحب دی۔ اور مینوں لگدا کہ کافی کوئی پتا لگا ہوئے گا تہانوں نواں۔
یار، اور واقعی بڑا افسوس ہویا جداں چار صاحبزادیاں دے نال اینا ظلم کیتا یار۔ اچھا، میں اک
اوہ ویڈیو جدوں تسیں ویکھو گے فیر تہانوں پتا لگے گا۔ ایہدے شہر دی ہسٹری دسن ڈئے نا، اوس ایریے دی ساری دسی اے۔ ایہہ جدوں آپاں چار صاحبزادے فلم ویکھاں گے نا، جی، جی۔ تے اک کلیئر امیج تہاڈے ذہن دے وچ آ جائے گا کہ یار کی کی ہویا سی۔ فیر اوہ تسیں اس توں ریلیٹڈ فیر بہت کجھ ویکھنا اے۔ چار صاحبزادے نہیں ویکھی، رائز آف ਬੰਦਾ ਸਿੰਘ ਬਹਾਦਰ نہیں ویکھی، تہانوں بلو سٹار آپریشن بارے نہیں پتا، تے فیر تسیں آؤن والے جیہڑے پنجابیاں دے، چڑھدے پنجاب دے گیت نیں، اوہناں دے ویڈیو نیں، اوہ ਉੱਤੋਂ ਦੀ ਗੱਲਾਂ ਲੰਘਣਗੀਆਂ, ਤੁਹਾਨੂੰ ਸਮਝ ਨਹੀਂ ਆਏਗੀ ਕਿ ਯਾਰ ਕੀ ਗਲ ਕੀ ਕਰਦੇ ਪਏ ਨੇਂ, ایہہ ਕਿਸ ਚੀਜ਼ ਬਾਰੇ ਗੱਲ
ਕਰ ਰਹੇ ਨੇਂ। ਕਿਉਂਕਿ ਗਾਣੇ ਦੇ وچ اوہناں دے نال ਰਿਲੇਟਡ ਬਹੁਤ ਸਾਰੀਆਂ ਚੀਜ਼ਾਂ ہوندیاں، سانوں نہیں پتا کہ ایہہ ਕਿਸ ਟਾਪਿਕ ਤੇ ਗੱਲ کردے پئے۔ ویکھ لاں گے فیر۔
اسیں جدوں فرسٹ ٹائم، بہت سارے ایہو جیہے ਗਾਣੇ کہ ਸਾਨੂੰ نا سمجھ نہ آؤنی کہ ਯਾਰ ایہہ کی گل کردے پئے نیں۔ فیر ਸਾਨੂੰ ਰਿਕਮੈਂਡ کیتیاں گئیاں بھراواں ولوں کہ تسیں آہ تن چار چیزاں ویکھ لو، ਚਾਰ ਸਾਹਿਬਜ਼ਾਦੇ ਤੇ ਰਾਈਜ਼ ਆਫ ਬੰਦਾ ਸਿੰਘ ਬਹਾਦਰ ਵੇਖ ਲਓ ਤੇ ਬਲੂ ਸਟਾਰ ਆਪਰੇਸ਼ਨ ਨੂੰ ਪੜ੍ਹ ਲਓ ਪੂਰਾ, اوہدی ہسٹری ویکھ لو۔
ਬਲੂ ਸਟਾਰ اوہی 1984 والا جیہڑا؟
ہاں، 1984۔ تے تہانوں نا اک اک ہر چیز دی سمجھ آئے گی۔ اور واقعی ایداں ای جیویں فیر اسیں ایہناں چیزاں نوں ویکھیا، اس توں بعد فیر سانوں ہن جیہڑے گیت آؤندے نیں، سانوں پتا لگ جاندا کہ یار ہاں، ایہہ ایس چیز دی گل کرن ڈئے نیں، ایس ہسٹری بارے اس گیت چ گل کیتی گئی۔ چلو، باقی آپاں نیکسٹ ویڈیو وچ آؤندے آں جی۔
اپنا رکھیو خیال۔
چینل سبسکرائب کر لیو، سبسکرائب۔
کی کر لیو؟
سبسکرائب۔
من لو ساڈے اس ویرے دی وی گل من کے نا۔
تیرے منہ چوں لفظ توں دوسری واری جان کے ہن کہندا، لیکن پہلی واری وی صحیح
منہ چ پھس گیا۔ نہیں پھس گیا سی۔ بھائی چینل سبسکرائب کر لیو، بینتی آ سارے بھراواں نال۔
اوکے۔
اوکے۔